ਸਰਕਾਰ ਤਾਂ ਬਣੂਗੀ, ਪਰ ਸਰਕਾਰ ਜਿਹੜਾ ਮੈਂਡੇਟ ਆਇਆ ਹੈ, ਐਨਡੀਏ ਨੂੰ ਆਇਆ ਹੈ, ਨਾ ਕਿ ਬੀਜੇਪੀ ਨੂੰ ਆਇਆ। ਉਹ ਹਵਾ ਬਣ ਗਈ, ਕਾਂਗਰਸ ਆ ਗਈ, ਕਾਂਗਰਸ ਆ ਗਈ। ਉਹਦੇ ਨਾਲ ਕੀ, ਜਿਹੜਾ ਵਰਕਰ ਤੇ ਕੈਂਡੀਡੇਟ ਉਹ ਮਿਹਨਤ ਨਹੀਂ ਕਰਦਾ। ਸਾਨੂੰ ਮੋਦੀ ਨੇ ਜਿਤਾ ਦੇਣਾ। ਮਿਹਨਤ ਤਾਂ ਕਰਨੀ ਪੈਣੀ ਸੀ। ਕਾਰਨ ਸਿਰਫ ਇੱਕੋ ਹੀ ਲੱਗਦਾ ਮੈਨੂੰ, ਓਵਰ ਕੌਨਫੀਡੈਂਸ ਨੇ ਮਾਰ ਲਿਆ। ਜੇ ਕੋਈ ਆਪੋਜੀਸ਼ਨ ਦਾ ਮੈਂਬਰ ਨਾਲ ਉਸ ਜਹਾਜ਼ 'ਚ ਚੜ੍ਹ ਗਏ, ਥੋੜ੍ਹਾ ਕਿ ਉਹ ਨਾਲ ਰਲ ਗਿਆ। ਨਿਤੀਸ਼ ਕੁਮਾਰ ਹੁਣ ਐਸੀ ਗਲਤੀ ਨਹੀਂ ਕਰੇਗਾ। ਉਹ ਗਲਤੀ ਕਰੇਗਾ ਤਾਂ ਖਤਮ ਹੋ ਜਾਏਗਾ। ਬਹੁਤ ਅੱਛਾ ਹੋਇਆ ਜਿਹੜੀ ਆਪੋਜੀਸ਼ਨ ਹੈਲਦੀ ਆਈ ਹੈ, ਜਿੱਥੇ ਸਰਕਾਰ ਕੋਈ ਗਲਤ ਕਰੂਗੀ ਉਹਨੂੰ ਟੋਕੂਗੀ। ਆਮ ਮੈਂਬਰਸ ਲਈ ਇਹ ਸਭ ਤੋਂ ਵਧੀਆ ਚੀਜ਼ ਹੈ। ਜਿੱਦਾਂ ਪੈਟਰੋਲ ਦੇ ਰੇਟ ਤੇਜ਼ ਹੋਈ ਜਾਂਦੇ ਹੈ, ਹਰ ਚੀਜ਼ 'ਚ ਟੈਕਸ ਵਧੀ ਜਾਂਦੇ ਹੈ, ਕਮ ਸੇ ਕਮ ਕੋਈ ਰੋਕਣ ਵਾਲਾ ਚਾਹੀਦਾ। ਕਿਉਂਕਿ ਰਾਤ ਨੂੰ ਰਿਜ਼ਲਟ ਆਣੇ ਸੀ, ਮਾਰਕੀਟ 3:30 ਵਜੇ ਬੰਦ ਹੋ ਗਈ। ਕਿਸੇ ਨੂੰ ਇਹ ਨਹੀਂ ਸੀ ਪਤਾ ਵੀ ਜਦੋਂ 290 ਤੇ ਰੁਕ ਗਈ ਜਾ ਕੇ, ਵੀ ਜੇ 20 ਹੋਰ ਥੱਲੇ ਚਲੇ ਗਈਆਂ ਤੇ ਬਾਜ਼ਾਰ ਸਵੇਰੇ 10-10% ਸਰਕਟ ਤੇ ਖੁੱਲੂਗਾ। ਤੁਸੀਂ ਆਪਣਾ ਕੰਮ ਕਰੋ ਜਿਹੜਾ ਕਰਦੇ ਹੋ। ਸ਼ੇਅਰ ਬਾਜ਼ਾਰ ਦਾ ਸਿਰਫ ਤੁਸੀਂ ਇਨਵੈਸਟਮੈਂਟ ਕਰੋ। ਸੱਟੇ ਬੰਦ ਹੋ ਗਏ ਵੀ ਅੱਜ ਲਿਆ ਤੇ ਕੱਲ੍ਹ ਵੇਚ ਲਿਆ, ਉਹ ਕੰਮ ਬਿਲਕੁਲ ਨਹੀਂ ਚੱਲਣਾ, 5 ਸਾਲ ਤਾਂ ਨਹੀਂ ਚੱਲਦਾ।
Jan Hetaishi, TRP नहीं, भरोसा आपका।
ਲੁਧਿਆਣਾ ਸਟਾਕ ਐਂਡ ਕੈਪੀਟਲ ਦੇ ਚੇਅਰਮੈਨ ਥਾਪਰ ਸਾਹਿਬ। ਥਾਪਰ ਸਾਹਿਬ, ਕਿੱਦਾਂ ਦੇਖਦੇ ਹੋ ਅੱਜ ਦੀ ਜਿਹੜੀ ਪੋਲਿਟਿਕਸ, ਜਿਹੜੀ ਐਨਡੀਏ ਨੂੰ ਮੈਂਡੇਟ ਮਿਲਿਆ ਹੈਗਾ ਸਰਕਾਰ ਨੂੰ, ਕਿਸ ਤਰੀਕੇ ਨਾਲ ਲੱਗਦਾ ਤੁਹਾਨੂੰ? ਲੱਗਦਾ ਕਿ ਬਣ ਸਕਦੀ ਹੈ ਸਰਕਾਰ? 8 ਤਰੀਕ ਨੂੰ ਮੋਦੀ ਜੀ ਵੱਲੋਂ ਸ਼ਪਥ ਲੈਣ ਦਾ ਕਹਿ ਦਿੱਤਾ ਗਿਆ ਹੈ।
ਸਰਕਾਰ ਤਾਂ ਬਣੂਗੀ, ਪਰ ਸਰਕਾਰ ਜਿਹੜਾ ਮੈਂਡੇਟ ਆਇਆ ਹੈ, ਐਨਡੀਏ ਨੂੰ ਆਇਆ, ਨਾ ਕਿ ਬੀਜੇਪੀ ਨੂੰ ਆਇਆ। ਉਹਦੇ ਇੱਕ ਦੋ ਬੜੇ ਕਾਰਨ ਹੈ ਜੋ ਮੇਰੀ ਸਮਝ 'ਚ ਹੈ। ਇਹ ਮੈਂ ਪਹਿਲਾਂ 1900 ਪੰਜਾਬ ਦੇ ਵਿੱਚ ਵੀ ਹੈ, 2012 ਦੇ ਵਿੱਚ ਜਦੋਂ ਇਲੈਕਸ਼ਨ ਹੋਏ ਸੀ, ਉਹ ਹਵਾ ਬਣ ਗਈ, ਕਾਂਗਰਸ ਆ ਗਈ, ਕਾਂਗਰਸ ਆ ਗਈ। ਉਹਦੇ ਨਾਲ ਕੀ, ਜਿਹੜਾ ਵਰਕਰ ਤੇ ਕੈਂਡੀਡੇਟ ਉਹ ਮਿਹਨਤ ਨਹੀਂ ਕਰਦਾ। ਉਦੋਂ ਕਾਂਗਰਸ ਹਾਰ ਗਈ ਸੀ। ਐਤਕੀ ਸਭ ਨੂੰ ਇਹ ਸੀ 400 ਆ ਗਈ, ਨਾ ਕੈਂਡੀਡੇਟ ਨੇ ਮਿਹਨਤ ਕੀਤੀ, ਨਾ ਵਰਕਰ ਨੇ ਕੀਤੀ।
ਤੁਹਾਨੂੰ ਕੀ ਲੱਗਦਾ, ਓਵਰ ਕੌਨਫੀਡੈਂਸ?
ਬਸ। ਪਰ ਜਿਹੜੇ ਲੋਕ ਇਹ ਕਹਿੰਦੇ ਆ ਕਿ ਮੋਦੀ ਦਾ ਫੈਕਟਰ ਨਹੀਂ ਚੱਲਿਆ, ਤੁਸੀਂ ਇਹ ਸਮਝੋ ਕਿ 240 ਸੀਟਾਂ ਹੀ ਮੋਦੀ ਨੂੰ ਮੋਹ ਨੂੰ ਮਿਲੀਆਂ ਹੈ, ਕਿਸੇ ਵੀ ਕੈਂਡੀਡੇਟ ਦੀ ਪਾਰਟੀਸਪੇਸ਼ਨ ਨਹੀਂ ਆਈ। ਜਿੱਦਾਂ ਘਰ 'ਚ ਇੱਕ ਬੰਦਾ ਕਮਾਉਂਦਾ ਹੈ, ਟੱਬਰ ਖਾਂਦਾ ਹੈ, ਪਰ ਹੁਣ ਜ਼ਮਾਨਾ ਹੋਰ ਹੈ, ਜੇ ਸਾਰਾ ਕਮਾਉਣਗੇ ਤਾਂ ਹੀ ਰੱਜੂਗੇ। ਪ੍ਰੋਬਲਮ ਸਿਰਫ ਇਹ ਰਹੀ ਹੈ ਕਿ ਲੋਕਾਂ ਨੂੰ ਘਰ ਬੈਠੇ ਵੀ ਸਾਨੂੰ ਮੋਦੀ ਨੇ ਜਿਤਾ ਦੇਣਾ। ਮਿਹਨਤ ਤਾਂ ਕਰਨੀ ਪੈਣੀ ਸੀ। ਕਾਰਨ ਸਿਰਫ ਇੱਕੋ ਹੀ ਲੱਗਦਾ ਮੈਨੂੰ, ਓਵਰ ਕੌਨਫੀਡੈਂਸ ਨੇ ਮਾਰ ਲਿਆ। ਬਾਕੀ ਸਰਕਾਰ ਬਣ ਜਾਏਗੀ, ਐਸੀ ਕੋਈ ਗੱਲ ਨਹੀਂ। ਥੋੜ੍ਹਾ ਜਿਹਾ ਸ਼ੇਅਰ ਬਾਜ਼ਾਰ ਲਈ ਇੰਨਾ ਨਹੀਂ ਠੀਕ, ਕਿਉਂਕਿ ਫੁੱਲ ਮੈਜੋਰਟੀ ਬੀਜੇਪੀ ਦੀ ਹੁੰਦੀ 272, ਫਿਰ ਇਹ ਆਪਣੀ ਹਰ ਇੱਕ ਮਰਜ਼ੀ ਕਰ ਸਕਦੇ ਸੀ। ਅੱਜ ਕੋਈ ਵੀ ਰਿਫਾਰਮਸ ਕਰਨੇ ਆ, ਕੋਈ ਵੀ PSU ਦਾ ਕੋਈ ਵੀ ਡਿਸੀਜਨ ਹੈ, ਉਹ ਨਾਲ ਸਾਥੀਆਂ ਨੂੰ ਲੈ ਕੇ ਕਰਨਾ ਪੈਣਾ, ਜਿਹੜਾ ਕਿ ਮੇਰੇ ਹਿਸਾਬ ਨਾਲ ਮੁਸ਼ਕਲ ਹੈ।
ਸਰ, ਇੱਕ ਅੱਜ ਫੋਟੋ ਵੀ ਬੜੀ ਵਾਇਰਲ ਹੋ ਰਹੀ ਸੀ ਨੈਟ ਤੇ ਕਿ ਨਿਤਿਸ਼ ਕੁਮਾਰ ਜਦੋਂ ਦਿੱਲੀ ਆ ਰਹੇ ਸੀਗੇ, ਉਦੋਂ ਪਿਛਲੀ ਸੀਟ ਤੇ ਤੇਜਸਵੀ ਯਾਦਵ ਬੈਠੇ ਸੀ। ਇੱਕ ਵੱਲੋਂ ਤਾਂ ਉਹਨਾਂ ਵੱਲੋਂ ਤਾਂ ਕਹਿ ਦਿੱਤਾ ਗਿਆ ਕਿ ਮੈਂ ਐਨਡੀਏ ਦੇ ਨਾਲ ਆ। ਕਿ ਤੁਹਾਨੂੰ ਲੱਗਦਾ ਕਿ ਅੰਦਰ ਖਾਤੇ ਕੁਝ ਹੋ ਸਕਦਾ ਹੈ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਅਸੀਂ ਲੋਕ ਛੋਟੀ ਸੋਚ ਦੇ ਮਾਲਕ ਹੈ। ਤੁਸੀਂ ਕਦੀ ਨਹੀਂ ਦੇਖੋਗੇ ਕਿ ਕਿਸੇ ਟਾਈਮ ਵੀ ਤੁਸੀਂ ਇਹਨਾਂ ਨੂੰ ਆਪਸ 'ਚ ਲੜਦੇ। ਇਹ ਜਿਹੜੇ ਕੈਂਡੀਡੇਟ ਹੈ, ਮੈਂ ਖੁਦ ਕਮਲਨਾਥ ਨੂੰ ਤੇ ਇਹ ਚੌਹਾਨ ਜਿਹੜਾ ਹੈਗਾ ਆਪਣਾ ਤੁਹਾਡਾ ਸ਼ਿਵਰਾਜ, ਇਕੱਠੇ ਜੱਫੀਆਂ ਪਾਉਂਦੇ। ਇਹ ਨਹੀਂ ਲੜਦੇ, ਵਰਕਰ ਲੜਦੇ ਆ। ਇਹ ਸਿਰਫ ਜਦੋਂ ਵੀ ਲੜਦੇ ਆ, ਟੀਵੀ ਮੂਹਰੇ ਆ ਕੇ ਲੜਦੇ ਆ, ਅੰਦਰੋਂ ਹੱਥੀ ਸਭ ਇਕੱਠੇ ਹੁੰਦੇ ਆ। ਸਾਨੂੰ ਸਮਝਣਾ ਚਾਹੀਦਾ ਇਹ ਕੋਈ ਬੁਰੀ ਚੀਜ਼ ਨਹੀਂ ਹੈ। ਜੇ ਕੋਈ ਆਪੋਜੀਸ਼ਨ ਦਾ ਮੈਂਬਰ ਨਾਲ ਉਸ ਜਹਾਜ਼ 'ਚ ਚੜ੍ਹ ਗਏ, ਥੋੜ੍ਹਾ ਕਿ ਉਹ ਨਾਲ ਰਲ ਗਿਆ। ਨਿਤੀਸ਼ ਕੁਮਾਰ ਹੁਣ ਐਸੀ ਗਲਤੀ ਨਹੀਂ ਕਰੇਗਾ। ਉਹ ਗਲਤੀ ਕਰੇਗਾ ਤਾਂ ਖਤਮ ਹੋ ਜਾਏਗਾ, ਕਿਉਂਕਿ 240 ਸੀਟਾਂ ਉਹਨਾਂ ਕੋਲ ਹੈ। ਉਹਨਾਂ ਕੋਲ 240 ਸਾਰਿਆਂ ਕੋਲ ਨਹੀਂ। ਉਹਨਾਂ ਦੀ ਪ੍ਰੋਬਲਮ ਜਿਹੜੀ ਹੈਗੀ ਹੈ, ਉਹ ਕੋਈ ਬਹੁਤ ਵੱਡੀ ਹੈ। ਉਹਨਾਂ ਦੀ ਸਭ ਤੋਂ ਬੜੀ ਗੱਲ ਹੈ ਕਿ ਜਿਹੜਾ ਪ੍ਰਾਈਮ ਮਿਨਿਸਟਰ ਕੌਣ ਬਣੂਗਾ। ਇਸ ਕਰਕੇ ਮੇਰੇ ਹਿਸਾਬ ਨਾਲ ਇਹ ਸਰਕਾਰ 5 ਸਾਲ ਚੱਲੇਗੀ ਔਰ ਵਧੀਆ ਚੱਲੇਗੀ। ਬਹੁਤ ਅੱਛਾ ਹੋਇਆ ਜਿਹੜੀ ਆਪੋਜੀਸ਼ਨ ਹੈਲਦੀ ਆਈ ਹੈ, ਜਿੱਥੇ ਸਰਕਾਰ ਕੋਈ ਗਲਤ ਕਰੂਗੀ, ਉਹਨੂੰ ਟੋਕੂਗੀ। ਆਮ ਮੈਂਬਰਸ ਲਈ ਇਹ ਸਭ ਤੋਂ ਵਧੀਆ ਚੀਜ਼ ਹੈ। ਜਿੱਦਾਂ ਪੈਟਰੋਲ ਦੇ ਰੇਟ ਤੇਜ਼ ਹੋਈ ਜਾਂਦੇ ਹੈ, ਹਰ ਚੀਜ਼ 'ਚ ਟੈਕਸ ਵਧੀ ਜਾਂਦੇ ਹੈ, ਕਮ ਸੇ ਕਮ ਕੋਈ ਰੋਕਣ ਵਾਲਾ ਚਾਹੀਦਾ। ਜਦੋਂ 500 ਬੰਦਾ, 350 ਬੰਦਾ ਇੱਕ ਪਾਸੇ ਹੁੰਦਾ ਸੀ ਮੈਂਬਰ ਪਾਰਲੀਮੈਂਟ ਅਤੇ 150 ਇੱਕ ਪਾਸੇ ਹੁੰਦਾ ਸੀ, ਉਸ ਟਾਈਮ ਉਹਨਾਂ ਦੀ 150 ਦੇ ਵਿੱਚ ਵੀ 6 ਪਾਰਟੀਆਂ ਸੀ, ਉਹਨਾਂ ਦੀ ਇੱਕ ਆਵਾਜ਼ ਨਹੀਂ ਸੀ। ਅੱਜ ਇੱਕ ਆਵਾਜ਼ ਹੋਊਗੀ ਕਮ ਸੇ ਕਮ 240 ਮੈਂਬਰਾਂ ਦੀ, ਮਤਲਬ ਫਰਕ 50 ਦਾ ਰਹਿ ਗਿਆ। ਉਹ ਕੋਈ ਬੋਲਣ ਵਾਲੇ ਅੰਦਰ ਬੰਦੇ ਅੱਛੇ ਜਾਣਗੇ, ਚਾਹੇ ਆਪੋਜੀਸ਼ਨ ਦੇ ਹੈ। ਕਈ ਜਿਹੜੇ ਪਿਛਲੀ ਵਾਰੀ ਨਹੀਂ ਸੀ, ਅੱਜ ਇੰਟਲੈਕਚੁਅਲ ਬੰਦੇ ਅੰਦਰ ਜਾਣਗੇ। ਉਹ ਇਸ ਕਰਕੇ ਅੱਛਾ ਹੋਇਆ ਆਮ ਜਨਤਾ ਲਈ, ਆਮ ਲੋਕਾਂ ਲਈ ਇਹ ਬਹੁਤ ਵਧੀਆ ਹੋਇਆ ਕਿ ਆਪੋਜੀਸ਼ਨ ਜਿਹੜੀ ਹੈ ਉਹ ਹੈਲਦੀ ਆਈ ਹੈ ਔਰ ਮੈਂਬਰਸ ਦੇ ਜਿਹੜੇ ਸਭ ਦੇ ਆਮ ਲੋਕਾਂ ਦੇ ਹਿੱਤ 'ਚ ਰਹੂਗੀ।
ਸਰ ਜੀ, ਇਲੈਕਸ਼ਨਾਂ ਦੇ ਨਾਲ ਦੇਖਿਆ ਜਾ ਰਿਹਾ ਸਟਾਕ ਮਾਰਕੀਟ ਨੂੰ ਕੋਈ ਅਸਰ ਹੋਇਆ? ਕੱਲ੍ਹ ਜਿੱਦਾਂ ਦੇਖਿਆ ਗਿਆ ਸ਼ੇਅਰ ਨੀਚੇ ਬਹੁਤ ਹੋਏ।
ਅਸਰ ਹੋਇਆ, ਉਹ ਉਦੋਂ ਐਂ ਲੱਗਦਾ ਸੀ ਵੀ ਕੱਲ੍ਹ ਬੜੀਆਂ ਹਵਾਵਾਂ ਸੀ ਵੀ ਇਹ ਹਜੇ ਕਿੱਥੇ ਜਾ ਕੇ ਰੁਕਦੀ ਹੈ। ਜੇ 280 ਤੋਂ ਥੱਲੇ ਚਲੇ ਜਾਂਦੇ ਜਾਂ 270 ਤੋਂ ਥੱਲੇ ਚਲੇ ਜਾਂਦਾ, ਫਿਰ ਉਸ ਕਿਉਂਕਿ ਰਾਤ ਨੂੰ ਰਿਜ਼ਲਟ ਆਉਣੇ ਸੀ, ਮਾਰਕੀਟ 3:30 ਵਜੇ ਬੰਦ ਹੋ ਗਈ। ਕਿਸੇ ਨੂੰ ਇਹ ਨਹੀਂ ਸੀ ਪਤਾ ਵੀ ਜਦੋਂ 290 'ਤੇ ਰੁਕ ਗਈ ਜਾ ਕੇ, ਵੀ ਜੇ 20 ਹੋਰ ਥੱਲੇ ਚਲੇ ਗਈਆਂ ਤੇ ਬਾਜ਼ਾਰ ਸਵੇਰੇ 10-10% ਸਰਕਟ 'ਤੇ ਖੁੱਲ੍ਹੂਗਾ। ਤੇ ਲੋਕ ਜਿਹੜੇ ਆ ਬੜੇ ਕੌਂਸ਼ੀਅਸ ਹੋ ਕੇ ਕੱਲ੍ਹ ਹਲਕੇ ਹੋ ਕੇ ਗਏ ਸੀ।
ਔਰ ਕੋਈ ਪ੍ਰੋਬਲਮ ਨਹੀਂ। ਜਿਹੜੇ ਬੰਦੇ ਕੱਲ ਵੇਚ ਗਏ ਸੀ, ਅੱਜ ਉਹਨਾਂ ਨੂੰ ਉਸ ਤੋਂ ਵੀ ਨੀਚੇ ਭਾਅ 'ਤੇ ਮਾਲ ਮਿਲਿਆ ਸਵੇਰੇ। ਜੇ ਤੁਹਾਨੂੰ ਕੱਲ ਆ ਗਿਆ 290 92, ਪਰ ਸਿਆਣਾ ਆਦਮੀ ਹੈ ਉਹ, ਉਹਨਾਂ ਲੋਕਾਂ ਨੇ ਅੱਜ ਪੋਜੀਸ਼ਨ ਲਈ, ਕਿਉਂਕਿ 290 ਤੇ ਖੜ ਗਿਆ। ਉਸ ਤੋਂ ਬਾਅਦ ਬਾਜ਼ਾਰ ਕੱਲ ਤੋਂ ਥੱਲੇ ਮਿਲਿਆ ਬਾਜ਼ਾਰ। ਇਸ ਕਰਕੇ ਬਾਕੀ PSU ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਉਹ ਗ੍ਰਿਪ ਨਹੀਂ ਰਹਿਣੀ, ਉਨੀ ਵੋਲਾਟਿਲਿਟੀ ਵੀ ਨਹੀਂ ਰਹਿਣੀ ਜਿੰਨੀ ਸ਼ੇਅਰ ਬਾਜ਼ਾਰ ਦੇ ਵਿੱਚ ਸੀਗੀ। ਹੁਣ ਤਾਂ ਇਹ ਹੈ ਵੀ ਤੁਸੀਂ ਆਪਣਾ ਕੰਮ ਕਰੋ ਜਿਹੜਾ ਕਰਦੇ ਹੋ। ਸ਼ੇਅਰ ਬਾਜ਼ਾਰ ਦਾ ਸਿਰਫ ਤੁਸੀਂ ਇਨਵੈਸਟਮੈਂਟ ਕਰੋ। ਸੱਟੇ ਬੰਦ ਹੋ ਗਏ ਵੀ ਅੱਜ ਲਿਆ ਤੇ ਕੱਲ ਵੇਚ ਲਿਆ, ਉਹ ਕੰਮ ਬਿਲਕੁਲ ਨਹੀਂ ਚੱਲਣਾ। 5 ਸਾਲ ਤਾਂ ਨਹੀਂ ਚੱਲਦਾ। ਬਾਕੀ ਮੈਨੂੰ ਪਤਾ ਨਹੀਂ ਹੈ, ਜੇ ਇਹਨਾਂ ਕੋਲ, BJP ਕੋਲ ਇਕੱਲੇ ਕੋਲ ਮੈਜੋਰਟੀ ਆ ਜਾਵੇ 272 ਦੀ, ਫਿਰ ਤਾਂ ਪੋਸੀਬਲ ਹੈ, ਵਰਨਾ ਤਾਂ ਜਿਹੜਾ ਜਿਹੜਾ ਕੰਮ ਕਰਦਾ ਸੀ ਆਪਣਾ ਕੰਮ ਕਰੇ।